ਸਤਿ ਸ਼੍ਰੀ ਅਕਾਲ ਜੀ। ਮੈਂ ਜਿਹੜੀ ਵੀਡੀਓ ਬਣਾ ਰਿਹਾ ਹਾਂ, ਉਹ ਵੀਡੀਓ ਹੈਗੀ ਡੋਡਾ ਪਨੀਰ। ਡੋਡਾ ਪਨੀਰ ਆਮ ਤੌਰ ਤੇ ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਹੀ ਵਧੀਆ ਮੈਡੀਸਿਨ ਹੈ। ਬਾਕੀ ਇਸ ਨੂੰ ਆਮ ਤੌਰ ਤੇ ਅਸ਼ਵਗੰਧਾ ਦਾ ਹਿੱਸਾ ਹੀ ਕਿਹਾ ਜਾਂਦਾ ਹੈ। ਇਸ ਨੂੰ ਲੈਣ ਵਾਸਤੇ ਸਾਨੂੰ ਰਾਤ ਨੂੰ ਚੌਦਾਂ ਦਾਣੇ ਜਾਂ ਪੰਦਰਾਂ, ਚੌਦਾਂ ਪੰਦਰਾਂ ਦਾਣੇ ਭਿਉਂ ਕੇ ਤੇ ਤੁਸੀਂ ਕੀ ਕਰਨਾ ਹੈ, ਇੱਕ ਗਲਾਸ ਪਾਣੀ ਦੇ ਵਿੱਚ ਰਾਤ ਨੂੰ ਰੱਖ ਦਿਓ। ਸਵੇਰ ਉੱਠ ਕੇ ਤੁਸੀਂ ਕੀ ਕਰਨਾ ਹੈ ਵੀ ਇਸ ਨੂੰ ਗੈਸ ਦੇ ਉੱਤੇ ਰੱਖ ਦਿਓ ਧੀਮੀ ਅੱਗ ਤੇ, ਅਤੇ ਜਦੋਂ ਇਹ ਅੱਧਾ ਪਾਣੀ ਰਹਿ ਜੇ, ਇਸ ਨੂੰ ਫਿਲਟਰ ਕਰਕੇ ਪੀ ਲੈਣਾ ਚਾਹੀਦਾ ਹੈ। ਬਾਕੀ ਇਸ ਤੋਂ ਇਲਾਵਾ ਅਗਰ ਜੇ ਤੁਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ ਤਾਂ ਤੁਸੀਂ ਦੇਖੋ ਵੀ ਇਸ ਨੂੰ ਰਾਤ ਨੂੰ ਭਿਉਂ ਦਿਓ ਅਤੇ ਸਵੇਰੇ ਉੱਠ ਕੇ ਇਹਦਾ ਪਾਣੀ ਪੀ ਲਵੋ। ਇਹ ਤੁਹਾਨੂੰ ਬਹੁਤ ਹੀ ਬੈਨੀਫਿਟ ਦੇਵੇਗੀ। ਖਾਣ ਤੋਂ ਪਹਿਲਾਂ ਸ਼ੂਗਰ ਚੈੱਕ ਕਰਾ ਲਓ ਅਤੇ ਜਦੋਂ ਤੁਹਾਡੀ ਸ਼ੂਗਰ ਦੁਬਾਰਾ ਚੈੱਕ ਕਰਨੀ ਹੈ ਤਾਂ ਤੁਸੀਂ ਦੇਖੋਗੇ ਵੀ ਤੁਹਾਡੀ ਸ਼ੂਗਰ ਜਿਹੜੀ ਉਹ ਨਾਰਮਲ ਆ ਜਾਏਗੀ। ਡੋਡਾ ਪਨੀਰ ਜਿਹੜੀ ਹੈ, ਇਹ ਪਨੀਰ ਨਾਲ ਇਸ ਦਾ ਕੋਈ ਵੀ ਸੰਬੰਧ ਨਹੀਂ ਹੈ। ਬਾਕੀ ਇਸ ਤੋਂ ਇਲਾਵਾ ਅਸੀਂ ਕੀ ਕਰਨਾ ਹੈ, ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ ਉਹਨਾਂ ਨੂੰ ਇਸ ਦਾ ਪਾਣੀ, ਜਿਵੇਂ ਮੈਂ ਦੱਸਿਆ ਹੈ, ਉਬਾਲ ਕੇ ਉਹਦਾ ਪਾਣੀ ਪੀਓ ਰਾਤ ਨੂੰ ਸੌਣ ਲੱਗਿਆਂ। ਤੁਸੀਂ ਦੇਖੋਗੇ ਵੀ ਤੁਹਾਨੂੰ ਪੀਂਦਿਆਂ ਸਾਰ ਹੀ ਨੀਂਦ ਆ ਜਾਏਗੀ। ਬਾਕੀ ਜਿਨ੍ਹਾਂ ਦਾ ਵਜ਼ਨ ਜ਼ਿਆਦਾ ਹੈ, ਵਜ਼ਨ ਘੱਟ ਕਰਨ ਵਿੱਚ ਵੀ ਇਹ ਕਾਫੀ ਮਦਦ ਕਰਦੀ ਹੈ। ਬਾਕੀ ਜਿਨ੍ਹਾਂ ਨੂੰ ਅਸਥਮਾ ਦੀ ਪ੍ਰੋਬਲਮ ਹੈ, ਉਹਨਾਂ ਲਈ ਵੀ ਇਹ ਬਹੁਤ ਵਧੀਆ ਬੂਟੀ ਹੈ ਡੋਡਾ ਪਨੀਰ। ਬਾਕੀ ਇਹਦਾ ਸਵਾਦ ਜਿਹੜਾ ਹੈ ਉਹ ਵੱਖ-ਵੱਖ ਜਿਹਾ ਹੁੰਦਾ ਹੈ, ਪਰ ਗੁਣ ਇਸ ਦੇ ਵਿੱਚ ਬਹੁਤ ਜ਼ਿਆਦਾ ਹਨ। ਬਾਕੀ ਜਿਨ੍ਹਾਂ ਦਾ ਜ਼ਖਮ ਠੀਕ ਨਹੀਂ ਹੁੰਦਾ ਤੇ ਡੋਡਾ ਪਨੀਰ ਦਾ ਇਸਤੇਮਾਲ ਕਰੋ, ਉਹ ਜਲਦੀ ਜ਼ਖਮ ਜਿਹੜਾ ਉਹ ਠੀਕ ਹੋ ਜਾਏਗਾ। ਹਿਰਦੇ ਰੋਗ ਰੋਗੀਆਂ ਲਈ ਬਹੁਤ ਹੀ ਵਧੀਆ ਇਹ ਬੂਟੀ ਹੈ। ਤੁਸੀਂ ਇੱਕ ਵਾਰੀ ਇਸ ਨੂੰ ਲੈ ਕੇ ਦੇਖੋ। ਜੇ ਤੁਹਾਡੇ ਪੈਰਾਂ 'ਚ ਜਾਂ ਸਰੀਰ ਦੇ ਕਿਸੇ ਵੀ ਹਿੱਸੇ ਵਿੱਚ ਸੂਜਨ ਹੈ ਤਾਂ ਤੁਸੀਂ ਇਸ ਦਾ ਸੇਵਨ ਕਰੋ।
ਇਸ ਤੋਂ ਵੱਡੀ ਗੱਲ ਇਹ ਹੈ ਵੀ ਚਮੜੀ ਜਿਹੜੀ ਹੈ ਤੁਹਾਡੀ, ਝੁਰੜੀਆਂ ਦਿਖਦੀਆਂ ਨੇ। ਤੁਸੀਂ ਇਹ ਇਸ ਨੂੰ ਲਗਾਤਾਰ ਇਸਤੇਮਾਲ ਕਰੋ, ਤੁਹਾਡੀਆਂ ਝੁਰੜੀਆਂ ਜਿਹੜੀਆਂ ਇਹ ਠੀਕ ਹੋ ਜਾਣਗੀਆਂ। ਅਗਰ ਤੁਹਾਡੀ ਕਿਡਨੀ ਖਰਾਬ ਹੈ, ਲੀਵਰ ਖਰਾਬ ਹੈ, ਤਾਂ ਤੁਸੀਂ ਇਸ ਦਾ ਸੇਵਨ ਕਰਨਾ ਸ਼ੁਰੂ ਕਰ ਦਿਓ ਡੋਡਾ ਪਨੀਰ ਦਾ, ਤੇ ਤੁਸੀਂ ਇਹ ਦੇਖੋ ਤੁਹਾਡਾ ਇਹ ਮਸਲਾ ਵੀ ਹੱਲ ਹੋ ਜਾਏਗਾ। ਅਗਰ ਜੇ ਤੁਹਾਡੀ ਅੱਖਾਂ ਦੀ ਰੋਸ਼ਨੀ ਘੱਟ ਹੈ ਤਾਂ ਤੁਸੀਂ ਇਹਦਾ ਸੇਵਨ ਕਰਨਾ ਸ਼ੁਰੂ ਕਰ ਦਿਓ। ਤੁਸੀਂ ਦੇਖੋਗੇ ਕੁਝ ਹੀ ਦਿਨਾਂ ਦੇ ਵਿੱਚ ਤੁਹਾਡੀ ਅੱਖਾਂ ਦੀ ਰੋਸ਼ਨੀ ਜਿਹੜੀ ਆ ਉਹ ਠੀਕ ਹੋ ਜਾਏਗੀ। ਬਾਕੀ ਕੋਸ਼ਿਸ਼ ਕਰੋ ਵੀ ਇਸ ਨੂੰ ਸ਼ੂਗਰ ਵਾਲੇ ਮਰੀਜ਼ ਜਿਹੜੇ ਆ ਉਹ ਜ਼ਰੂਰ ਇਸਤੇਮਾਲ ਕਰਨ। ਬਾਕੀ ਅਗਰ ਜੇ ਮੇਰੀ ਇਹ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਵਗੈਰਾ ਕਰ ਦਿਓ, ਤੁਹਾਡੀ ਮਿਹਰਬਾਨੀ ਹੋਏਗੀ। ਸਤਿ ਸ੍ਰੀ ਅਕਾਲ ਜੀ।